ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁੜੀ ਕੈਨੇਡਾ ਤੋਂ 7 ਸਾਲਾਂ ਬਾਅਦ ਪੰਜਾਬ ਆਉਂਦੀ ਅਤੇ ਆ ਕੇ ਆਪਣੀ ਦਾਦੀ ਨੂੰ ਫੋਨ ਕਰਦੀ ਆ, ਮੈਂ ਆ ਗਈ, ਤੁਸੀਂ ਬਾਹਰ ਆ ਜਾਓ। ਤੇ ਦਾਦੀ ਨੂੰ ਆਪਣੀ ਪੋਤੀ ਦੀ ਆਵਾਜ਼ ਸੁਣ ਕੇ ਚਾਅ ਚੜ੍ਹ ਜਾਂਦਾ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਹੈਲੋ ਵੱਡੀ ਮੰਮੀ, ਸਤਿ ਸ਼੍ਰੀ ਅਕਾਲ। ਆ ਜਾਓ ਬਾਹਰ, ਮੈਂ ਆ ਗਈ ਹਾਂ। ਦੱਸਿਓ, ਫੋਨ ਤੋਂ ਫੋਨ ਕਰ ਰਹੀ ਹਾਂ ਮੈਂ।
ਨਾਨੀ, ਨੀਚੇ ਆਓ।
ਮੇਰਾ ਪੁੱਤ ਆ ਗਿਆ, ਮੇਰਾ ਪੁੱਤ ਆ ਗਿਆ, ਮੇਰਾ ਪੁੱਤ ਆ ਗਿਆ।